ਇਸ ਵੇਲੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜੀਰਾ ਦੇ ਪਿੰਡ ਬੰਡਾਲਾ ਤੋਂ, ਜਿੱਥੇ ਕਿ ਬੇਅਦਬੀ ਹੋਈ ਹੈ। ਬੇਅਦਬੀ ਹੋਈ ਹੈ ਗੁਰਦੁਆਰਾ ਸਾਹਿਬ ਦੇ ਅੰਦਰ ਔਰ ਉਸ ਤੋਂ ਬਾਅਦ ਮੁਲਜ਼ਮ ਦਾ ਕਤਲ ਕਰ ਦਿੱਤਾ ਗਿਆ ਹੈ। ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ, ਬੇਅਦਬੀ ਦੇ ਮੁਲਜ਼ਮ ਦਾ ਮੌਕੇ ਦੇ ਉੱਪਰ ਹੀ ਕਤਲ ਕਰ ਦਿੱਤਾ ਗਿਆ ਹੈ ਔਰ ਕੁਟਾਪਾ ਚਾੜਿਆ ਗਿਆ, ਕੁੱਟ-ਕੁੱਟ ਕੇ ਮੁਲਜ਼ਮ ਨੂੰ ਮਾਰ ਦਿੱਤਾ ਗਿਆ ਹੈ ਔਰ ਮੌਕੇ ਦੇ ਉੱਪਰ ਸੰਗਤ ਇਕੱਠੀ ਹੋ ਗਈ ਵੱਡੀ ਗਿਣਤੀ ਦੇ ਵਿੱਚ। ਔਰ ਜਿਵੇਂ ਪਤਾ ਲੱਗਦਾ ਹੈ ਕਿ ਬੇਅਦਬੀ ਹੋ ਗਈ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅੰਗ ਪਾੜ ਕੇ ਮੁਲਜ਼ਮ ਭੱਜ ਰਿਹਾ ਸੀ, ਇਸ ਤਰ੍ਹਾਂ ਦੇ ਇਲਜ਼ਾਮ ਨੇ ਉਸ ਮੁਲਜ਼ਮ ਦੇ ਉੱਪਰ ਔਰ ਉਸ ਤੋਂ ਬਾਅਦ ਫਿਰ ਮੁਲਜ਼ਮ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਜਾਂਦਾ ਹੈ। ਤਾਂ ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ ਔਰ ਉੱਥੇ ਹੀ ਮੁਲਜ਼ਮ ਦਾ ਪਰਿਵਾਰ ਵੀ ਸਾਹਮਣੇ ਆਇਆ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਡਾ ਮੁੰਡਾ ਤਾਂ ਮੰਦਬੁੱਧੀ ਸੀ, ਇਸ ਤਰ੍ਹਾਂ ਦੀ ਗੱਲ ਕਹੀ ਜਾ ਰਹੀ ਹੈ। ਔਰ ਵੱਡੀ ਖਬਰ ਤੁਹਾਡੇ ਨਾਲ ਲਗਾਤਾਰ ਸਾਂਝੀ ਕਰ ਰਹੇ ਹਾਂ ਕਿ ਜਿਸ ਤਰੀਕੇ ਦੇ ਨਾਲ ਬੇਅਦਬੀ ਦੀਆਂ ਘਟਨਾਵਾਂ ਪਿਛਲੇ ਸਾਲਾਂ ਤੋਂ, ਪਿਛਲੇ ਲੰਬੇ ਸਮੇਂ ਤੋਂ ਹੋ ਰਹੀਆਂ ਨੇ ਔਰ ਉਸ ਤੋਂ ਬਾਅਦ ਲੋਕਾਂ ਦੇ ਜ਼ਿਹਨ ਦੇ ਵਿੱਚ ਗੁੱਸਾ ਇਸ ਗੱਲ ਨੂੰ ਲੈ ਕੇ ਕਿ ਸਾਨੂੰ ਇਨਸਾਫ ਤਾਂ ਮਿਲਦਾ ਨਹੀਂ, ਇਸ ਤਰ੍ਹਾਂ ਦੀਆਂ ਗੱਲਾਂ ਲੋਕਾਂ ਦੇ ਜ਼ਿਹਨ ਦੇ ਵਿੱਚ ਗਈਆਂ ਔਰ ਉਸ ਤੋਂ ਬਾਅਦ ਹੀ ਸ਼ਾਇਦ ਇਹੋ ਜਿਹੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ ਕਿ ਮੌਕੇ ਦੇ ਉੱਪਰ ਹੀ ਲੋਕਾਂ ਦੇ ਵੱਲੋਂ ਕੁੱਟ-ਕੁੱਟ ਕੇ ਮੁਲਜ਼ਮਾਂ ਨੂੰ ਮਾਰ ਦਿੱਤਾ ਗਿਆ। ਪਿਛਲੇ ਦਿਨਾਂ ਦੇ ਵਿੱਚ ਕਈ ਘਟਨਾਵਾਂ ਹੋਈਆਂ ਬੇਅਦਬੀ ਦੀਆਂ, ਤਾਂ ਇੱਕ ਘਟਨਾ ਬੇਅਦਬੀ ਦੀ ਹੋਰ ਹੋਈ ਹੈ ਜਿੱਥੇ ਕਿ ਮੁਲਜ਼ਮ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਤਾਂ ਬੇਅਦਬੀ ਦੇ ਮੁਲਜ਼ਮ ਦਾ ਮੌਕੇ ਦੇ ਉੱਪਰ ਹੀ ਕਤਲ ਕਰ ਦਿੱਤਾ ਗਿਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜ ਕੇ ਭੱਜਦੇ ਬੰਦੇ ਨੂੰ ਮੌਕੇ ਦੇ ਉੱਪਰ ਫੜਿਆ ਔਰ ਉਧਰੋਂ ਮੁਲਜ਼ਮ ਦਾ ਜਿਹੜਾ ਪਰਿਵਾਰ ਆ ਉਹ ਵੀ ਸਾਹਮਣੇ ਆਇਆ ਔਰ ਰੋਂਦੇ ਹੋਏ ਕਹਿੰਦੇ ਕਿ ਸਾਡਾ ਮੁੰਡਾ ਤਾਂ ਮੰਦਬੁੱਧੀ ਸੀ, ਇਸ ਤਰ੍ਹਾਂ ਦੀ ਗੱਲ ਉਹਨਾਂ ਦੇ ਵੱਲੋਂ ਕਹੀ ਗਈ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਲਗਾਤਾਰ ਸਾਂਝੀ ਕਰ ਰਹੇ ਕਿ ਜਿਸ ਤਰੀਕੇ ਦੇ ਨਾਲ ਬੇਅਦਬੀ ਹੋਈ ਔਰ ਬੇਅਦਬੀ ਦਾ ਜਿਹੜਾ ਮੁਲਜ਼ਮ ਸੀ, ਬੇਅਦਬੀ ਦੇ ਮੁਲਜ਼ਮ ਦਾ ਕਤਲ ਕਰ ਦਿੱਤਾ ਗਿਆ ਹੈ ਮੌਕੇ ਦੇ ਉੱਪਰ ਹੀ ਔਰ ਉੱਥੇ ਹੀ ਪਰਿਵਾਰ ਦਾ ਵੀ ਬਿਆਨ ਆਇਆ ਹੈ। ਔਰ ਉੱਥੇ ਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਉੱਥੇ ਹੀ ਮੌਕੇ ਦੇ ਉੱਪਰ ਨਿਹੰਗ ਸਿੰਘ ਜਥੇਬੰਦੀਆਂ ਸੀਗੀਆਂ, ਹੋਰ ਵੀ ਜਥੇਬੰਦੀਆਂ ਜੋ ਸੀ ਔਰ ਉਹਨਾਂ ਦਾ ਬਿਆਨ ਵੀ ਆਇਆ ਹੈ ਔਰ ਉਹਨਾਂ ਦੇ ਵੱਲੋਂ ਵੀ ਸਾਫ਼ ਤੌਰ ਤੇ ਇਹ ਗੱਲ ਕਹੀ ਗਈ ਕਿ ਮੌਕੇ ਦੇ ਉੱਪਰ ਜਦੋਂ ਸਾਨੂੰ ਪਤਾ ਲੱਗਿਆ ਔਰ ਉਸ ਵੇਲੇ ਅਸੀਂ ਫਿਰ ਕਤਲ ਉਸ ਵੇਲੇ ਜਿਹੜਾ ਲੋਕਾਂ ਦੀਆਂ ਭਾਵਨਾਵਾਂ ਆਹਤ ਹੋਈਆਂ ਔਰ ਇਸ ਕਰਕੇ ਫਿਰ ਮੁਲਜ਼ਮ ਦਾ ਕਤਲ ਕਰ ਦਿੱਤਾ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ pro punjab tv ਤੇ ਇਸ ਵੇਲੇ ਕਿ ਬੇਅਦਬੀ ਦੇ ਮੁਲਜ਼ਮ ਦਾ ਮੌਕੇ ਦੇ ਉੱਪਰ ਕਤਲ ਹੋ ਗਿਆ। ਨੌਜਵਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜਨ ਦੇ ਇਲਜ਼ਾਮ ਨੇ ਔਰ ਮੁਲਜ਼ਮ ਨੂੰ ਕਾਬੂ ਕਰਨ ਮਗਰੋਂ ਲੋਕ ਗੁੱਸੇ ਦੇ ਵਿੱਚ ਆ ਗਏ ਔਰ ਉਹਨਾਂ ਨੇ ਕੁੱਟ-ਕੁੱਟ ਕੇ ਮੁਲਜ਼ਮ ਦਾ ਕਤਲ ਕਰ ਦਿੱਤਾ, ਕੁੱਟ-ਕੁੱਟ ਕੇ ਮੁਲਜ਼ਮ ਨੂੰ ਮਾਰ ਦਿੱਤਾ। ਔਰ ਉੱਥੇ ਹੀ ਪਰਿਵਾਰ ਦਾ ਬਿਆਨ ਆਇਆ, ਜਿਹੜਾ ਮੁਲਜ਼ਮ ਹੈ ਉਸ ਦੇ ਪਰਿਵਾਰ ਦਾ ਬਿਆਨ ਆਇਆ ਹੈ ਔਰ ਉਸ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਸਾਡਾ ਮੁੰਡਾ ਤਾਂ ਮੰਦਬੁੱਧੀ ਸੀ ਔਰ ਇਸ ਦਾ ਇਲਾਜ ਵੀ ਚੱਲ ਰਿਹਾ ਸੀ, ਇਹ ਗੱਲ ਉਹਨਾਂ ਦੇ ਵੱਲੋਂ ਕਹੀ ਗਈ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਬੇਅਦਬੀ ਦੇ ਮੁਲਜ਼ਮ ਦਾ ਕਤਲ ਕਰ ਦਿੱਤਾ ਗਿਆ ਹੈ, ਲੋਕਾਂ ਨੇ ਕੁਟਾਪਾ ਚਾੜਿਆ ਔਰ ਉੱਥੇ ਹੀ ਉਸ ਨੌਜਵਾਨ ਦਾ ਪਰਿਵਾਰ ਵੀ, ਜਿਹੜਾ ਸਾਢੇ ਉੱਨੀ ਸਾਲਾਂ ਦਾ ਨੌਜਵਾਨ ਸੀਗਾ ਔਰ ਉਸ ਦਾ ਪਰਿਵਾਰ ਵੀ ਸਾਹਮਣੇ ਆਇਆ ਹੈ, ਰੋ ਰਿਹਾ ਹੈ ਪਰਿਵਾਰ। ਇਹ ਉਸ ਦੇ ਪਰਿਵਾਰ ਦੀਆਂ ਤਸਵੀਰਾਂ ਨੇ। ਉਸ ਦੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਸਾਡਾ ਮੁੰਡਾ ਜੋ ਹੈ ਉਹ ਬੇਕਸੂਰ ਹੈ ਔਰ ਉਹ ਬੇਅਦਬੀ ਦੀ ਗੱਲ ਤੇ ਉਹਨਾਂ ਨੇ ਜਵਾਬ ਦਿੱਤਾ ਕਿ ਸਾਡਾ ਮੁੰਡਾ ਮੰਦਬੁੱਧੀ ਸੀ। ਔਰ ਉੱਥੇ ਹੀ ਜਥੇਬੰਦੀਆਂ ਦੇ ਆਗੂ ਕੀ ਕਹਿੰਦੇ ਆ ਸਿੱਧਾ ਸੁਣਾਉਣੇ ਤੁਹਾਨੂੰ ਔਰ ਉਸ ਤੋਂ ਬਾਅਦ ਪਰਿਵਾਰ ਦਾ ਕੀ ਪੱਖ ਆਇਆ ਉਹ ਵੀ ਸੁਣਾਉਣੇ ਆ।
ਕੰਮ ਕਰਨ ਡਿਆ ਤੇ ਮੈਂ ਤੋਂ ਤੇ ਘਰੋਂ ਚਲੇ ਗਿਆ। ਪਹਿਲਾਂ ਸਵੇਰੇ ਫਿਰਦਾ ਰਿਹਾ, ਘਰੇ ਆ ਜਾਂਦਾ ਰਿਹਾ, ਫਿਰਦਾ ਰਿਹਾ, ਆ ਜਾਂਦਾ ਰਿਹਾ। ਦੁਪਹਿਰੇ ਗਿਆ ਉਧਰ ਮਨਾਲੇ ਗਿਆ ਏ। ਉੱਥੇ ਜਾ ਕੇ ਪਤਾ ਨੀ ਰੱਬ ਜਾਣਦਾ ਸੀ ਕੋਈ ਅੰਗ ਦਰਬਾਰ ਸਾਹਿਬ ਪਾੜਿਆ ਜਦੋਂ ਵੀ ਸਾਨੂੰ ਨੀ ਅਸੀਂ ਵੇਖਿਆ। ਤੇ ਪਿੰਡ ਵਾਲਿਆਂ ਨੇ ਉਹਨਾਂ ਨੇ ਮੁੰਡਾ ਛੱਡਿਆ ਨੀ, ਮਾਰਤਾ, ਕਿਰਪਾਨਾਂ ਨਾਲ ਵੱਢ ਕੇ ਮਾਰਿਆ ਮੁੰਡਾ। ਮੈਂ ਕੋਲ ਖੜਾ ਜਦੋਂ ਮਾਰਿਆ, ਉਹ ਮੈਨੂੰ ਮਾਰਨ ਲੱਗੇ, ਮੈਂ ਭੱਜ ਕੇ ਨਿਕਲਿਆ।
ਪੈਰੀ ਹੱਥ ਲਾਉਂਦਾ ਰਿਹਾ ਵਿਚਾਰਾ।
ਵੀ ਕੀਤੀ, ਅੰਗ ਬਾਹਰ ਲਿਆਇਆ ਨਾਲ ਹੀ। ਫਿਰ ਸੰਗਤਾਂ ਨੇ ਉਹਨੂੰ ਉੱਥੇ ਰੋਕਿਆ, ਬੜੇ ਜ਼ਬਰਦਸਤੀ ਰੋਕਿਆ ਤੇ ਰੋਕਣ ਦੇ ਬਾਅਦ ਉਹ ਉਹ ਪ੍ਰਭੂ ਯਿਸੂ ਦੇ ਨਾਰੇ ਲਾਵਾ, ਪ੍ਰਭੂ ਨੂੰ ਯਾਦ ਕਰ, ਪ੍ਰਭੂ ਪ੍ਰਭੂ ਮੇਰੀ ਮਦਦ ਕਰ। ਤੇ ਇੱਥੇ ਸਹੀ ਸਲਾਮਤ ਉਹਨੂੰ ਸਿੰਘਾਂ ਨੇ ਫੜ ਕੇ ਇੱਥੇ ਅਸੀਂ ਵੀ ਆ ਗਏ, ਸਾਰੇ ਸਿੰਘ ਆ ਗਏ ਸੀਗੇ। ਫਿਰ ਉਹਨੂੰ ਪ੍ਰਸ਼ਾਸਨ ਦੇ ਹਵਾਲੇ ਕਰਤਾ ਏ। ਜਿਹੜਾ ਪਰਚਾ ਦਰਜ ਉਹਦੇ ਤੇ ਬੇਅਦਬੀ ਦਾ ਹੋ ਗਿਆ ਏ, ਕਰਾਤਾ ਏ ਸਾਰੀ ਕੌਮ ਨੇ। ਅੱਗੇ ਕੋਈ ਕਿਸੇ ਸਿੰਘ ਕੋਲੋਂ ਪ੍ਰਸ਼ਾਸਨ ਆਉਂਦਾ ਜਾਂ ਮੇਰੇ ਕੋਲ ਹੀ ਆਉਂਦਾ ਏ, ਸਾਰੇ ਸਿੰਘਾਂ ਨੂੰ ਜਾ- ਕੋਈ ਗੱਲ ਕਰ ਸਕਦਾ ਹੈ। ਫਿਰ ਸਾਰੇ ਸਿੰਘਾਂ ਨੇ ਵਿਚਾਰ ਕਰਕੇ ਇੱਕ ਮੀਟਿੰਗ ਕਰਕੇ ਫਿਰ ਅਗਲਾ ਆਪਾਂ ਫੈਸਲਾ ਲੈਣਾ ਹੈ। ਤੇ ਜਿਹੜਾ ਉਹਨੂੰ ਆਪਾਂ ਪ੍ਰਸ਼ਾਸਨ ਦੇ ਹਵਾਲੇ ਕੀਤਾ, ਜੇ ਪ੍ਰਸ਼ਾਸਨ ਪਹਿਲੋਂ ਕਾਰਵਾਈ ਕਰ ਦਿੰਦਾ ਤੇ ਆਪਾਂ ਅੱਜ ਇੰਨੇ ਸਿੰਘਾਂ ਨੂੰ ਇੱਥੇ ਇਕੱਠੇ ਨਾ ਹੋਣਾ ਪੈਂਦਾ। ਸਾਡੇ ਗੁਰੂ ਜੀ ਦੁਬਾਰਾ ਸਾਡੇ ਹਿਰਦੇ ਕਿਹੜੇ ਵਲੂੰਧਰੇ ਕੇ ਨਾ ਵਲੂੰਧਰੇ ਜਾਂਦੇ। ਫਿਰ ਇਹੀ ਬੇਨਤੀ ਕਰਾਂਗਾ ਕੌਮ ਨੂੰ, ਸਾਰੇ ਸੰਗਤਾਂ ਨੂੰ, ਨਗਰਾਂ ਦੇ ਸੰਗਤ ਆਈ ਆ, ਆਪੋ ਆਪਦੇ ਗੁਰੂ ਘਰਾਂ ਤੇ ਪਹਿਰਾ ਲਾਓ। ਸਿੰਘ ਰਾਤ ਨੂੰ ਪੂਰੀ ਡਿਊਟੀ ਕਰਿਆ ਕਰੋ, ਗੁਰੂ ਘਰ ਦਾ ਗੇਟ ਖੁੱਲ੍ਹਾ ਨਾ ਛੱਡਿਆ ਕਰੋ ਇੱਕ ਮਿੰਟ ਵੀ। ਤੇ ਜਿਹੜੀ ਅਗਲੀ ਕਾਰਵਾਈ ਹੋਵੇਗੀ, ਬਾਬਾ ਜੀ ਨੂੰ ਬੇਨਤੀ ਕਰਤੀ ਆ, ਸਵੇਰੇ ਸਹਿਜ ਪਾਠ ਆਰੰਭ ਹੋਊਗਾ।
ਉਹਨੇ ਹੱਥ 'ਚ ਫੜਿਆ ਸੀ ਅੰਗ, ਭੱਜਣ ਡਿਆ ਸੀ, ਮੈਂ ਅੱਗੋਂ ਫੜਿਆ ਉਹਨੂੰ ਜੱਫਾ ਫੜ ਕੇ।
ਅੱਛਾ।
ਉਹਨੂੰ ਮੌਕੇ ਤੇ ਅੰਗ ਸਮੇਤ ਉਹਨੂੰ ਬੰਦੀ ਫੜਿਆ। ਹਾਂਜੀ।
ਵੈਸੇ ਇੱਥੇ ਗੁਰੂ ਘਰ ਦੇ ਵਿੱਚ ਕੋਈ ਗ੍ਰੰਥੀ ਸਿੰਘ ਜਾਂ ਗੁਰਦੁਆਰਾ ਸਾਹਿਬ ਦੇ ਸੇਵਾਦਾਰ?
ਆਪਣੇ ਗੁਰੂ ਗ੍ਰੰਥ ਆਪਣੇ ਨਾ ਗੁਰੂ ਘਰ ਦੇ ਵਿੱਚ ਨਾ ਹੈਗੇ ਆ ਬਾਬੇ, ਉਹ ਥੋੜੇ ਨਾ ਬਜ਼ੁਰਗ ਹੋਣ ਕਰਕੇ ਹੈਡ ਗ੍ਰੰਥੀ ਹੈਗੇ ਆ, ਮੁੱਖ ਸੇਵਾਦਾਰ। ਉਹ ਤੋਂ ਉਦੋਂ ਇਲਾਵਾ ਤਾਂ ਨਾ ਜਿਹੜੇ ਆਪਣੇ ਪਿੰਡ ਦੇ ਗ੍ਰੰਥੀ ਹੈ ਨਾ, ਉਹ ਆ ਕੇ ਫਿਰ ਦੋਵੇਂ ਟਾਈਮ ਪ੍ਰਕਾਸ਼ ਮਹਾਰਾਜ ਕਰਦੇ, ਮਹਾਰਾਜ ਸੰਤੋਖ ਆ, ਤੇ ਉਹ ਥੋੜੇ ਬਜ਼ੁਰਗ ਹੋਣ ਕਰਕੇ ਬਿਮਾਰ ਰਹਿੰਦੇ। ਉਹ ਤੇ ਉਸ ਟਾਈਮ ਉਸ ਟਾਈਮ ਤੁਹਾਨੂੰ ਦੱਸਦੇ, ਜਿਹੜਾ ਬਾਬਾ ਬਲਵੀਰ ਸਿੰਘ ਸੀ ਨਾ, ਜਿਹੜੇ ਪ੍ਰਸ਼ਾਦ ਦਿੰਦੇ ਆ, ਉਹ ਇੱਥੇ ਬੈਠੇ ਹੋਏ ਸੀ।
ਤੇ ਉਸ ਟਾਈਮ ਗੁਰੂ ਘਰ ਦੇ ਵਿੱਚ ਮੌਜੂਦ ਕੋਈ ਨਹੀਂ?
ਜਿਹੜੇ ਆਪਣੇ ਮੁੱਖ ਦੇ ਸੇਵਾਦਾਰ ਬਾਬਾ ਸੇਵਾ ਸਿੰਘ ਜੀ, ਉਹ ਆਪਦੇ ਕਮਰੇ 'ਚੋਂ ਪਾਸੇ ਸੀ ਪੱਖੇ ਥੱਲੇ ਪਏ ਹੋਏ।
ਅੱਜ ਜਿਹੜੀ ਗੁਰਦੁਆਰਾ ਬੰਡਾਲਾ ਵਿਖੇ ਬੇਅਦਬੀ ਹੋਈ ਹੈ, ਇੱਕ ਸ਼ਰਾਰਤੀ ਅਨਸਰ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਫਾੜੇ ਹੈ। ਉਹਦੇ ਬਾਰੇ ਜਦੋਂ ਸੰਗਤਾਂ ਇਕੱਤਰ ਹੋਈਆਂ ਤੇ ਸੰਗਤਾਂ ਨੇ ਇਕੱਤਰ ਹੋ ਕੇ ਉਸ ਨੂੰ ਪੁਲਿਸ ਦੇ ਹਵਾਲੇ ਕੀਤਾ ਹੈ ਤੇ ਪ੍ਰਸ਼ਾਸਨ ਨੇ ਇਹ ਸਾਨੂੰ ਆਸ਼ਵਾਸਨ ਦਿਵਾਇਆ ਹੈ ਕਿ ਅਸੀਂ ਆਪਣੀ ਸਿੱਟ ਬਣਾਵਾਂਗੇ, ਹਫ਼ਤੇ ਦੇ ਅੰਦਰ ਅੰਦਰ ਤੁਹਾਨੂੰ ਇਹਦਾ ਨਿਆਂ ਦੇਵਾਂਗੇ। ਇਹ ਬੰਦਾ ਕਿੱਥੋਂ ਦਾ ਏ, ਕਿਹਨੇ ਭੇਜਿਆ ਏ, ਕਿਹਦੀ ਸ਼ਰਾਰਤ ਹੈ, ਇੱਕ ਹਫ਼ਤੇ ਤੱਕ ਠੀਕ ਕਰਾਂਗੇ। ਜੇ ਹਫ਼ਤੇ ਤੱਕ ਸਾਨੂੰ ਕੋਈ ਨਿਆਂ ਨਾ ਮਿਲੇਗਾ, ਪੂਰੀ ਪਿੰਡ ਦੀ ਗੱਲ ਨਹੀਂ ਹੈ, ਇਹ ਸਾਡੇ ਇਲਾਕੇ ਦੀ ਗੱਲ ਹੈ ਸਾਰੀ ਦੀ, ਸਾਰਾ ਇਲਾਕਾ ਇਕੱਠਾ ਹੋ ਕੇ ਅਸੀਂ ਇਹਦੀ ਕਾਰਵਾਈ ਕਰਾਂਗੇ, ਇਹਦੀ ਇਨਕੁਆਇਰੀ ਕਰਾਂਗੇ।
ਧੋਂਦੇ ਰਹੇ, ਮੁਲਾਜ਼ਮਾਂ ਦੇ ਗਲ ਪਏ ਨੇ, ਮੁਲਾਜ਼ਮ ਰੋਂਦੇ ਨਹੀਂ ਛੱਡਿਆ।
ਦੋ ਸਾਲ ਤੋਂ ਹੋ ਗਏ ਦਵਾਈ ਚੱਲਦੀ ਨੂੰ, ਪਰਚੀਆਂ ਨਾ ਖੋਲੀਆਂ ਮੈਥੋਂ, ਪਰਚੀਆਂ ਦਿੱਤੀਆਂ ਨਹੀਂ ਨਾ, ਪਰਚੀਆਂ ਲੈ ਗਿਆ ਮੈਂ। ਦਵਾਈ ਇਹ ਚੱਲਣ ਦੀ ਮੁੰਡਾ।
ਕਿੰਨੀ ਕੁ ਉਮਰ ਸੀਗੀ ਮੁੰਡੇ ਦੀ?
ਸਾਢੇ ਉੱਨੀ ਸਾਲ ਦੀ ਉਮਰ ਆ।
ਤਾਂ ਕੀ ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ?
ਪਰਚਾ ਹੋਣਾ ਚਾਹੀਦਾ, ਇਨਸਾਫ ਪਰਚਾ ਹੋਣਾ ਚਾਹੀਦਾ ਇਹਨਾਂ ਦੇ। ਜੋ ਗੁਨਾਹ ਕੀਤਾ ਤੇ ਪੁਲਿਸ ਨੂੰ ਦਿੰਦੇ, ਆਪੇ ਕਾਰਵਾਈ ਕਰਦੇ।
ਮੇਰਾ ਭਰਾ ਲੱਗਦਾ ਵਾ ਛੋਟਾ, ਸਭ ਤੋਂ ਛੋਟਾ ਭਰਾ ਵਾ ਮੇਰੀ ਰਿਸ਼ਤੇਦਾਰੀ 'ਚ। ਤੇ ਇਹ ਮੰਦਬੁੱਧੀ ਸੀਗਾ ਪਿਛਲੇ ਦਸ ਬਾਰਾਂ ਸਾਲ ਤੋਂ, ਦਸ ਬਾਰਾਂ ਸਾਲ ਤੋਂ ਮਤਲਬ ਨਾ ਤੇ ਵਿਚਾਰੇ ਦਿਮਾਗ ਤੋਂ ਜਮਾ ਜਮਾ ਮਤਲਬ ਘਰੇ ਰਹਿੰਦਾ ਸੀਗਾ। ਇਹਦੇ ਇਲਾਜ ਚੱਲਦਾ ਸੀਗਾ, ਅੰਮ੍ਰਿਤਸਰ ਵੀ ਚੱਲਦਾ ਸੀਗਾ, ਦਿੱਲੀ ਵੀ ਇਲਾਜ ਕਰਾ ਕੇ ਆਏ ਇਹਦਾ, ਸਿਵਲ ਹਸਪੀਟਲ ਵੀ ਇਲਾਜ ਚੱਲਦਾ ਸੀਗਾ। ਇਲਾਜ ਦੀਆਂ ਰਿਪੋਰਟਾਂ ਤੱਕ ਸਾਡੇ ਕੋਲ ਹੈਗੀਆਂ ਕਿ ਇਹ ਮੰਦਬੁੱਧੀ ਆ। ਪੂਰੀਆਂ ਰਿਪੋਰਟਾਂ ਡਾਕਟਰ ਸਾਈਨ ਹੋਏ ਨੇ ਕਿ ਮੰਦਬੁੱਧੀ ਆ। ਹੁਣ ਕੀ ਹੈ ਕਿ ਪਿਛਲੇ ਦਸ ਬਾਰਾਂ ਸਾਲ ਤੋਂ ਪੂਰੇ ਪਿੰਡ ਨੂੰ ਪਤਾ ਵਾ, ਗੁਰਦੁਆਰਾ ਸਾਹਿਬ ਨੂੰ ਵੀ ਪਤਾ ਵਾ ਕਿ ਇਹ ਵਿਚਾਰੇ ਦਿਮਾਗ ਤੋਂ ਪੈਦਲ ਆ। ਇਹ ਕੋਈ ਜਾਂ ਤਾਂ ਰੰਜਿਸ਼ ਕੀਤੀ ਗਈ ਹੈ ਤੇ ਜਾਂ ਕਿਸੇ ਦੀ ਗੱਲ ਦੇ ਵਿੱਚ ਚੁੱਕਣਾ ਵਿੱਚ ਆ ਕੇ, ਕੋਈ ਵੋਟਾਂ ਟਾਈਮ ਵੋਟ ਚੁੱਕਣਾ ਚ ਆ ਕੇ ਕਿਸੇ ਨੇ ਇਹ ਗੱਲ ਫੈਲਾਈ ਆ, ਇਹਨੂੰ ਟਾਰਗੇਟ ਕੀਤਾ ਗਿਆ ਵਾ। ਟਾਰਗੇਟ ਰੱਖ ਕੇ ਨਿਹੰਗ ਸਿੰਘਾਂ।
ਤੇ ਜਿਹੜੀ ਅਗਲੀ ਕਾਰਵਾਈ ਹੋਵੇਗੀ, ਬਾਬਾ ਜੀ ਨੂੰ ਬੇਨਤੀ ਕਰਤੀ ਆ, ਸਵੇਰੇ ਸਹਿਜ ਪਾਠ ਆਰੰਭ ਹੋਊਗਾ।
ਉਹਨੇ ਹੱਥ 'ਚ ਫੜਿਆ ਸੀ ਅੰਗ, ਭੱਜਣ ਦਿਆ ਸੀ, ਮੈਂ ਅੱਗੋਂ ਫੜਿਆ ਉਹਨੂੰ ਜੱਫਾ ਫੜ ਕੇ।
ਅੱਛਾ।
ਉਹਨੂੰ ਮੌਕੇ ਤੇ ਅੰਗ ਸਮੇਤ ਉਹਨੂੰ ਬੰਦੀ ਫੜਿਆ। ਹਾਂਜੀ।
ਵੈਸੇ ਇੱਥੇ ਗੁਰੂ ਘਰ ਦੇ ਵਿੱਚ ਕੋਈ ਗ੍ਰੰਥੀ ਸਿੰਘ ਜਾਂ ਗੁਰਦੁਆਰਾ ਸਾਹਿਬ ਦੇ ਸੇਵਾਦਾਰ?
ਆਪ ਰੋਜ਼ ਕਦੇ ਗੁਰੂ ਗ੍ਰੰਥ ਆਪੇ ਨਾ ਗੁਰੂ ਘਰ ਦੇ ਵਿੱਚ ਨਾ ਹੈਗੇ ਆ ਬਾਬੇ, ਉਹ ਥੋੜੇ ਨਾ ਬਜ਼ੁਰਗ ਹੋਣ ਕਰਕੇ ਹੈਡ ਗ੍ਰੰਥੀ ਹੈਗੇ ਆ ਮੁੱਖ ਸੇਵਾਦਾਰ। ਉਹ ਤੋਂ ਉਦੋਂ ਇਲਾਵਾ ਤਾਂ ਨਾ ਜਿਹੜੇ ਆਪਣੇ ਪਿੰਡ ਦੇ ਗ੍ਰੰਥੀ ਹੈ ਨਾ, ਉਹ ਆ ਕੇ ਫਿਰ ਦੋਵੇਂ ਟਾਈਮ ਪ੍ਰਕਾਸ਼ ਮਹਾਰਾਜ ਕਰਦੇ, ਮਹਾਰਾਜ ਸੰਤੋਖਦੇ ਆ, ਤੇ ਉਹ ਥੋੜੇ ਬਜ਼ੁਰਗ ਹੋਣ ਕਰਕੇ ਬਿਮਾਰ ਰਹਿੰਦੇ। ਉਹ ਤੇ ਉਸ ਟਾਈਮ ਉਸ ਟਾਈਮ ਤੁਹਾਨੂੰ ਦੱਸਦੇ, ਜਿਹੜਾ ਬਾਬਾ ਬਲਵੀਰ ਸਿੰਘ ਸੀ ਨਾ, ਜਿਹੜੇ ਪ੍ਰਸ਼ਾਦ ਦਿੰਦੇ ਆ, ਉਹ ਇੱਥੇ ਬੈਠੇ ਹੋਏ ਸੀ।
ਤੇ ਉਸ ਟਾਈਮ ਗੁਰੂ ਘਰ ਦੇ ਵਿੱਚ ਮੌਜੂਦ ਕੋਈ ਨਹੀਂ?
ਜਿਹੜੇ ਆਪਣੇ ਮੁੱਖ ਦੇਵਾ ਸੇਵਾਦਾਰ ਬਾਬਾ ਸੇਵਾ ਸਿੰਘ ਜੀ, ਉਹ ਆਪਦੇ ਕਮਰੇ 'ਚੋਂ ਪਾਸੇ ਸੀ ਪੱਖੇ ਥੱਲੇ ਪਏ ਹੋਏ।
ਅੱਜ ਜਿਹੜੀ ਗੁਰਦੁਆਰਾ।
ਤੇ ਜਿਹੜੀ ਅਗਲੀ ਕਾਰਵਾਈ ਹੋਵੇਗੀ, ਬਾਬਾ ਜੀ ਨੂੰ ਬੇਨਤੀ ਕਰਤੀ ਆ, ਸਵੇਰੇ ਸਹਿਜ ਪਾਠ ਆਰੰਭ ਹੋਊਗਾ।
ਉਹਨੇ ਹੱਥ 'ਚ ਫੜਿਆ ਸੀ ਅੰਗ, ਭੱਜਣ ਦਿਆ ਸੀ, ਮੈਂ ਅੱਗੋਂ ਫੜਿਆ ਉਹਨੂੰ ਜੱਫਾ ਫੜ ਕੇ।
ਅੱਛਾ।
ਉਹਨੂੰ ਮੌਕੇ ਤੇ ਅੰਗ ਸਮੇਤ ਉਹਨੂੰ ਬੰਦੀ।